ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਰੋਗ ਦੋ ਤਰ੍ਹਾਂ ਦੇ ਹੁੰਦੇ ਹਨ, ਇੱਕ ਲਾਗ ਵਾਲੇ ਅਤੇ ਇੱਕ ਜਿਨ੍ਹਾਂ ਨੂੰ ਅਸੀਂ ਅਛੂਤ ਰੋਗ ਕਹਿੰਦੇ ਹਾਂ। ਲਾਗ ਵਾਲੇ ਰੋਗ ਇੱਕ ਆਦਮੀ ਤੋਂ ਦੂਸਰੇ ਆਦਮੀ ਨੂੰ ਹੋ ਸਕਦੇ ਹਨ ਅਤੇ ਜੋ ਅਛੂਤ ਰੋਗ ਹਨ, ਕਿਸੇ ਵੀ ਵਿਅਕਤੀ ਨੂੰ ਦੂਸਰੇ ਵਿਅਕਤੀ ਤੋਂ ਨਹੀਂ ਹੋ ਸਕਦੇ। ਅੱਜ ਕੱਲ੍ਹ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਅਛੂਤ ਰੋਗ ਹੀ ਫੈਲ ਰਹੇ ਹਨ, ਜਿਨ੍ਹਾਂ ਵਿੱਚ ਮੁੱਖ ਤੌਰ 'ਤੇ ਮੋਟਾਪਾ, ਸ਼ੂਗਰ, ਬਲੱਡ ਪ੍ਰੈਸ਼ਰ ਅਤੇ ਟੈਨਸ਼ਨ ਹਨ। ਇਸ ਸਭ ਦਾ ਕਾਰਨ ਸਾਡਾ ਅੱਜ ਦਾ ਲਾਈਫ ਸਟਾਈਲ ਦੱਸਿਆ ਜਾ ਰਿਹਾ ਹੈ। ਕੁਝ ਕਾਰਨ ਸਾਡੀ ਮਾੜੀ ਖੁਰਾਕ ਦੇ ਵੀ ਹਨ। ਭਾਰਤ ਵਿੱਚ ਰੋਗੀਆਂ ਦੀ ਇੰਨੀ ਤਾਦਾਦ 56.4% ਇਸੇ ਲਈ ਹੈ ਕਿਉਂਕਿ ਬਹੁਤੇ ਲੋਕਾਂ ਨੂੰ ਚੰਗਾ ਭੋਜਨ ਹੀ ਮੁਹੱਈਆ ਨਹੀਂ ਹੈ। ਭਾਰਤ ਦਾ 50% ਹਿੱਸਾ, ਯਾਨੀ ਕਿ ਹਰ ਇੱਕ ਦੂਸਰਾ ਆਦਮੀ ਇੱਕ ਚੰਗੀ ਖੁਰਾਕ ਨਹੀਂ ਖਾ ਰਿਹਾ, ਕਿਉਂਕਿ ਉਸ ਦੇ ਕੋਲ ਇੰਨੇ ਪੈਸੇ ਹੀ ਨਹੀਂ ਹੁੰਦੇ ਕਿ ਉਹ ਉਸ ਨਾਲ ਇੱਕ ਚੰਗੀ ਅਤੇ ਪੌਸ਼ਟਿਕ ਖੁਰਾਕ ਖਰੀਦ ਸਕੇ। ਦੁਨੀਆ ਵਿੱਚ ਖਾਦ ਪਦਾਰਥ ਵੇਚਣ ਵਾਲੀਆਂ ਕੰਪਨੀਆਂ ਦੋ ਤਰ੍ਹਾਂ ਦਾ ਸਮਾਨ ਵੇਚਦੀਆਂ ਹਨ। ਇੱਕ ਤਾਂ ਉਹਨਾਂ ਦੇਸ਼ਾਂ ਨੂੰ ਵੇਚਦੀਆਂ ਹਨ ਜਿਨ੍ਹਾਂ ਦੇਸ਼ਾਂ ਦੀ ਔਸਤ ਆਮਦਨ ਬਹੁਤ ਵੱਧ ਹੈ ਅਤੇ ਦੂਸਰਾ ਸਮਾਨ ਜੋ ਕਿ ਘਟੀਆ ਕਿਸਮ ਦਾ ਹੁੰਦਾ ਹੈ, ਉਹ ਉਹਨਾਂ ਦੇਸ਼ਾਂ ਨੂੰ ਵੇਚਦੀਆਂ ਹਨ ਜਿਨ੍ਹਾਂ ਦੀ ਔਸਤ ਆਮਦਨ ਘੱਟ ਹੁੰਦੀ ਹੈ, ਜਿਨ੍ਹਾਂ ਨੂੰ ਲੋ ਅਤੇ ਮਿਡਲ ਇਨਕਮ ਗਰੁੱਪ ਕਿਹਾ ਜਾਂਦਾ ਹੈ। ਖਾਦ ਪਦਾਰਥਾਂ ਦੀ ਗੁਣਵੱਤਾ ਮਾਪਣ ਦੇ ਲਈ 5 ਪੁਆਇੰਟ ਦਾ ਪੈਮਾਨਾ ਸਭ ਤੋਂ ਉੱਤਮ ਮੰਨਿਆ ਗਿਆ ਹੈ ਅਤੇ ਇਸ ਦੇ ਵਿੱਚੋਂ ਹੀ ਨੰਬਰ ਦਿੱਤੇ ਗਏ ਜਾਂਦੇ ਹਨ। ਜੋ ਖਾਦ ਪਦਾਰਥ ਉੱਚ ਆਮਦਨ ਵਾਲੇ ਦੇਸ਼ਾਂ ਵਿੱਚ ਲੋਕਾਂ ਲਈ ਵੇਚੇ ਜਾਂਦੇ ਹਨ, ਉਹਨਾਂ ਦੀ ਗੁਣਵੱਤਾ 2.3 ਹੈ ਅਤੇ ਛੋਟੇ ਦੇਸ਼ਾਂ ਦੇ ਵਿੱਚ, ਜੋ ਕਿ ਗਰੀਬ ਦੇਸ਼ਾਂ ਦੀ ਕੈਟਾਗਰੀ ਵਿੱਚ ਆਉਂਦੇ ਹਨ, ਉਹਨਾਂ ਦੀ ਗੁਣਵੱਤਾ 1.8 ਤੋਂ ਵੀ ਘੱਟ ਹੈ, ਜਦੋਂ ਕਿ ਇਹ ਮਾਪ ਸੂਚਕ ਅੰਕ 3.5 ਤੋਂ ਉੱਪਰ ਹੋਣਾ ਚਾਹੀਦਾ। ਇਹਨਾਂ ਖਾਦ ਪਦਾਰਥਾਂ ਵਿੱਚ ਜੋ ਮਾੜੇ ਤੱਤਾਂ ਦੀ ਮਿਕਦਾਰ, ਜਿਵੇਂ ਕਿ ਐਨਰਜੀ, ਚਰਬੀ, ਸ਼ੂਗਰ ਅਤੇ ਨਮਕ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਨੈਸਲੇ ਕੰਪਨੀ, ਜੋ ਕਿ ਬੱਚਿਆਂ ਲਈ ਫੂਡ ਬਣਾਉਂਦੀ ਹੈ, ਦੇ ਭਾਰਤੀ ਪ੍ਰੋਡਕਟ ਵਿੱਚ ਹੋਰ ਦੇਸ਼ਾਂ ਵਿੱਚ ਵੇਚੇ ਜਾਂਦੇ ਪਦਾਰਥਾਂ ਤੋਂ ਵੱਧ ਸ਼ੂਗਰ ਆਦਿ ਪਾਈ ਗਈ। ਇਹ ਸੁਝਾਅ ਦਿੱਤਾ ਗਿਆ ਹੈ ਕਿ ਖਾਣ ਵਾਲੇ ਸਾਰੇ ਪਦਾਰਥਾਂ ਦੇ ਪੈਕਟਾਂ 'ਤੇ ਇਹ ਸਭ ਜਾਣਕਾਰੀ ਹੋਣੀ ਲਾਜ਼ਮੀ ਬਣਾਈ ਜਾਵੇ, ਜਿਵੇਂ ਕਿ ਚਿੱਲੀ ਅਤੇ ਮੈਕਸੀਕੋ ਵਿੱਚ ਇਹ ਸਕੀਮ ਲਾਗੂ ਕਰਨ 'ਤੇ ਇਹਨਾਂ ਪਦਾਰਥਾਂ, ਜਿਨ੍ਹਾਂ ਵਿੱਚ ਪੀਣ ਵਾਲੇ ਡਰਿੰਕ ਵੀ ਸ਼ਾਮਲ ਸਨ, ਦੀ ਖਰੀਦ ਵਿੱਚ ਬਹੁਤ ਬੜੀ ਗਿਰਾਵਟ ਆ ਗਈ, ਕਿਉਂਕਿ ਲੋਕਾਂ ਨੂੰ ਇਸ ਦੇ ਨੁਕਸਾਨ ਪਤਾ ਲੱਗ ਗਏ ਸਨ। ਹੁਣ ਅੱਜ ਦੀ ਕਹਾਣੀ 'ਤੇ ਆਉਂਦੇ ਹਾਂ। ਇਹ ਕਹਾਣੀ ਯੂਨਾਨ ਦੇ ਦੇਵੀ ਦੇਵਤਿਆਂ ਦੇ ਮਿਥਿਹਾਸ ਵਿੱਚੋਂ ਲਈ ਗਈ ਹੈ। ਉਸੇ ਤਰ੍ਹਾਂ ਯੂਨਾਨੀ ਕਥਾਵਾਂ ਵਿੱਚ ਵੀ ਟਾਈਟਨ ਅਤੇ ਓਲੰਪੀਅਨ ਦੇਵਤਾ ਹਨ, ਜਿਨ੍ਹਾਂ ਦਾ ਮੁੱਖ ਦੇਵਤਾ ਜੁਪੀਟਰ ਅਰਥਾਤ ਜ਼ਿਊਸ ਹੈ। ਉਸ ਦੇ ਨਾਲ ਹੇਡੀ ਅਤੇ ਪੋਸਾਈਡਨ ਹਨ।
ਸਾਡੇ ਭਾਰਤ ਵਿੱਚ ਬ੍ਰਹਮਾ, ਵਿਸ਼ਨੂੰ, ਮਹੇਸ਼ ਹਨ। ਜਿਊਸ ਵੱਲੋਂ ਇੱਕ ਇਕੱਠ ਰੱਖਿਆ ਜਾਂਦਾ ਹੈ, ਜਿਸ ਵਿੱਚ ਮਨੁੱਖ ਅਤੇ ਦੇਵਤਿਆਂ ਨੂੰ ਇਕੱਠੇ ਕੀਤਾ ਜਾਂਦਾ ਹੈ ਤਾਂ ਕਿ ਕੁਝ ਪਸ਼ੂ ਬਲੀ ਵਿੱਚੋਂ ਕਿਸ ਨੂੰ ਕੀ ਮਿਲਣਾ ਚਾਹੀਦਾ ਹੈ, ਉਸ ਬਾਰੇ ਫੈਸਲਾ ਕੀਤਾ ਜਾ ਸਕੇ। ਉੱਥੇ ਸਵਾਦਿਸ਼ਟ ਭੋਜਨ ਦੇ ਤੌਰ ਤੇ ਪਸ਼ੂਆਂ ਦੀ ਬਲੀ ਦਿੱਤੀ ਜਾਂਦੀ ਹੈ ਅਤੇ ਉੱਥੇ ਗਊ ਦਾ ਮਾਸ ਵੀ ਭੋਜ ਵਜੋਂ ਪਰੋਸਿਆ ਜਾਂਦਾ ਹੈ ਅਤੇ ਇਸ ਨੂੰ ਪਰੋਸਣ ਦੀ ਜ਼ਿੰਮੇਵਾਰੀ ਇੱਕ ਪਾਤਰ, ਜਿਸ ਦਾ ਨਾਮ ਪ੍ਰੋਮੀਥੀਸੀਅਸ ਹੈ, ਨੂੰ ਦਿੱਤੀ ਜਾਂਦੀ ਹੈ। ਇਹ ਮਨੁੱਖਤਾ ਦਾ ਭਲਾ ਚਾਹੁਣ ਵਾਲਾ ਹੁੰਦਾ ਹੈ, ਜੋ ਕਿ ਟੈਕਨੋਲੋਜੀ ਅਤੇ ਸਿਆਣਪ ਦਾ ਦੇਵਤਾ ਵੀ ਮੰਨਿਆ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਉਸਨੇ ਹੀ ਚੀਕਣੀ ਮਿੱਟੀ ਤੋਂ ਇਨਸਾਨ ਦੀ ਰਚਨਾ ਕੀਤੀ ਸੀ। ਇਹ ਚੰਗੀ ਚੀਜ਼ ਮਨੁੱਖਤਾ ਨੂੰ ਦੇਣਾ ਚਾਹੁੰਦਾ ਹੈ, ਇਸ ਲਈ ਉਹ ਗਾਂ ਦੇ ਮਾਸ ਦਾ ਵਧੀਆ ਹਿੱਸਾ ਇੱਕ ਬਹੁਤ ਹੀ ਭੱਦੇ ਸਾਨ੍ਹ ਦੀ ਖੱਲ ਵਿੱਚ ਲਪੇਟ ਕੇ ਪੇਸ਼ ਕਰਦਾ ਹੈ ਅਤੇ ਬਲਦ ਦੀਆਂ ਹੱਡੀਆਂ ਨੂੰ ਉੱਪਰੋਂ ਉੱਪਰੋਂ ਮਾਸ ਲਗਾ ਕੇ ਬਹੁਤ ਹੀ ਸ਼ਿੰਗਾਰ ਕੇ ਪੇਸ਼ ਕਰਦਾ ਹੈ, ਜੋ ਕਿ ਦੇਖਣ ਨੂੰ ਬਹੁਤ ਹੀ ਸਵਾਦਿਸ਼ਟ ਦਿਖਾਈ ਦਿੰਦਾ ਹੈ। ਹੁਣ ਜਿਊਸ ਉੱਪਰਲੀ ਚਮਕ ਧਮਕ ਦੇਖ ਕੇ ਆਪਣੇ ਲਈ ਵਧੀਆ ਹਿੱਸਾ ਚੁਣ ਲੈਂਦਾ ਹੈ, ਪਰ ਉਸ ਵਿੱਚੋਂ ਅਸਲ ਵਿੱਚ ਹੱਡੀਆਂ ਹੀ ਨਿਕਲਦੀਆਂ ਹਨ ਅਤੇ ਵਧੀਆ ਮਾਸ ਮਨੁੱਖਤਾ ਦੇ ਹਿੱਸੇ ਆਉਂਦਾ ਹੈ। ਇਸ ਕਾਰੇ ਕਰਕੇ ਜਿਊਸ ਨਾਰਾਜ਼ ਹੋ ਜਾਂਦਾ ਹੈ ਅਤੇ ਉਹ ਮਨੁੱਖਤਾ ਤੋਂ ਅੱਗ ਛੁਪਾ ਲੈਂਦਾ ਹੈ। ਹੁਣ ਪ੍ਰੋਮੀਥੇਸਸ ਦੇਵਤਿਆਂ ਤੋਂ ਇੱਕ ਸੌਂਫ ਦੇ ਡੰਡਲ ਵਿੱਚ ਅੱਗ ਚੋਰੀ ਕਰਕੇ ਮਨੁੱਖ ਜਾਤੀ ਨੂੰ ਦੇ ਦਿੰਦਾ ਹੈ। ਜਿਊਸ ਗੁੱਸੇ ਹੋ ਕੇ ਉਸ ਨੂੰ ਇੱਕ ਚਟਾਨ ਨਾਲ ਬੰਨ੍ਹ ਕੇ ਸਜ਼ਾ ਦਿੰਦਾ ਹੈ ਅਤੇ ਇੱਕ ਇੱਲ, ਜੋ ਕਿ ਜਿਊਸ ਦਾ ਪੰਛੀ ਹੈ, ਹਰ ਰੋਜ਼ ਉਸ ਦਾ ਜਿਗਰ ਖਾਂਦੀ ਹੈ, ਜੋ ਕਿ ਰਾਤ ਨੂੰ ਪੂਰਾ ਹੋ ਜਾਂਦਾ ਸੀ। ਉਹ ਇਸ ਦੁੱਖ ਨੂੰ ਸਹਿੰਦਾ ਹੈ ਅਤੇ ਕਹਿੰਦਾ ਹੈ ਕਿ ਉਹ ਬੜੇ ਦੇਵਤਾ ਜੁਪੀਟਰ ਅਰਥਾਤ ਜਿਊਸ ਤੋਂ ਵੀ ਵੱਡਾ ਹੈ। ਧਰਤੀ ਉਸ ਪ੍ਰਤੀ ਹਮਦਰਦੀ ਰੱਖਦੀ ਹੈ। ਉਹ ਉਸ ਨੂੰ ਦੱਸਦੀ ਹੈ ਕਿ ਦੋ ਦਿਸ਼ਾਵਾਂ ਹਨ, ਇੱਕ ਤਾਂ ਵਰਤਮਾਨ ਦਾ ਸੱਚ ਅਤੇ ਦੂਸਰੀ ਛਾਇਆ ਦਾ ਸੱਚ। ਹੁਣ ਮਨੁੱਖਤਾ ਨੂੰ ਸਜ਼ਾ ਦੇਣ ਲਈ ਜਿਊਸ ਇੱਕ ਇਸਤਰੀ ਪੰਡੋਰਾ ਨੂੰ ਭੇਜਦਾ ਹੈ। ਪ੍ਰੋਮੀਥੇਸਸ ਜੁਪੀਟਰ ਦੇ ਸੇਵਕਾਂ ਨੂੰ ਬੁਲਾ ਕੇ ਆਪਣੇ ਦੁੱਖ ਨੂੰ ਬਦਲਣ ਲਈ ਕਹਿੰਦਾ ਹੈ, ਪਰ ਫਿਰ ਪਛਤਾਉਂਦਾ ਹੈ। ਜੁਪੀਟਰ ਦਾ ਸੰਦੇਸ਼ ਵਾਹਕ ਬੁੱਧ ਆ ਜਾਂਦਾ ਹੈ। ਉਹ ਦੱਸਦਾ ਹੈ ਕਿ ਜੁਪੀਟਰ ਨੇ ਉਸ ਲਈ ਨਵੀਂ ਸਜ਼ਾ ਤਜਵੀਜ਼ ਕੀਤੀ ਹੈ। ਬੁੱਧ ਉਸ ਤੇ ਤਰਸ ਕਰਦਾ ਹੈ ਅਤੇ ਕਹਿੰਦਾ ਹੈ ਕਿ ਤੈਨੂੰ ਮੇਰਾ ਵੀ ਵਿਰੋਧ ਕਰਨਾ ਹੋਵੇਗਾ, ਕਿਉਂਕਿ ਤੂੰ ਜੁਪੀਟਰ ਦਾ ਵਿਰੋਧ ਕੀਤਾ ਸੀ। ਬੁੱਧ ਉਸ ਨੂੰ ਪੁੱਛਦਾ ਹੈ ਕਿ ਜੋ ਤੂੰ ਜੁਪੀਟਰ ਦੇ ਭਵਿੱਖ ਬਾਰੇ ਜਾਣਦਾ ਹੈ, ਉਹ ਦੱਸ ਦੇ, ਪਰ ਪ੍ਰੋਮੀਥੇਸਸ ਇਨਕਾਰ ਕਰ ਦਿੰਦਾ ਹੈ। ਬੁੱਧ ਚਲੇ ਜਾਂਦਾ ਹੈ। ਹੁਣ ਇੱਲਾਂ ਇਸ ਤੇ ਝਪਟ ਪੈਂਦੀਆਂ ਹਨ ਅਤੇ ਦੱਸਦੀਆਂ ਹਨ ਕਿ ਤੂੰ ਜੋ ਮਾਨਵਤਾ ਦਾ ਹਿਤੈਸ਼ੀ ਬਣਿਆ ਹੋਇਆ ਹੈ, ਇਸੇ ਲਈ ਹੀ ਅਸੀਂ ਹੀ ਉਹਨਾਂ ਤੇ ਹਮਲਾ ਕਰਦੀਆਂ ਹਾਂ। ਪਰ ਪ੍ਰੋਮੀਥੇਸਸ ਸ਼ਹੀਦ ਹੋਣ ਨੂੰ ਤਿਆਰ ਹੈ। ਪ੍ਰੋਮੀਥੇਸਸ ਬਹੁਤ ਹੀ ਸਿਆਣਾ ਸੀ। ਉਸ ਨੂੰ ਪਤਾ ਸੀ ਕਿ ਜਿਸ ਤਰ੍ਹਾਂ ਜਿਊਸ ਨੇ ਆਪਣੇ ਪਿਤਾ ਕਰੋਨਸ ਤੋਂ ਰਾਜ ਖੋਹਿਆ ਸੀ, ਇਸੇ ਤਰ੍ਹਾਂ ਜੇਕਰ ਉਹ ਥੀਟਿਸ ਨਾਲ ਵਿਆਹ ਤੋਂ ਬਾਅਦ ਸੰਤਾਨ ਉਤਪੰਨ ਕਰੇਗਾ, ਤਾਂ ਉਹ ਔਲਾਦ ਵੀ ਜਿਊਸ ਨਾਲ ਵੀ ਉਹੀ ਹੀ ਕੁਝ ਕਰੇਗੀ ਜੋ ਉਸਨੇ ਆਪਣੇ ਪਿਓ ਨਾਲ ਕੀਤਾ ਸੀ।
ਜਿਊਸ ਇਸ ਆਪਦਾ ਤੋਂ ਬਚਣ ਲਈ ਥੀਟਿਸ ਦਾ ਵਿਆਹ ਪੇਲਸ ਨਾਲ ਕਰਵਾ ਦਿੰਦਾ ਹੈ ਅਤੇ ਉੱਥੋਂ ਇੱਕ ਗ੍ਰੀਕ ਯੋਧਾ ਐਕਲੀ ਪੈਦਾ ਹੁੰਦਾ ਹੈ। ਇਸੇ ਰਾਜ ਕਾਰਨ ਜਿਊਸ ਪ੍ਰੋਮੀਥੀਅਸ ਨੂੰ ਮਾਰ ਨਹੀਂ ਸਕਿਆ, ਕਿਉਂਕਿ ਉਸ ਨੂੰ ਆਪਣੇ ਬਾਰੇ ਪੂਰੀ ਜਾਣਕਾਰੀ ਸਿਰਫ ਉਸੇ ਕੋਲੋਂ ਹੀ ਮਿਲ ਸਕਦੀ ਸੀ। ਏਸ਼ੀਆ, ਜੋ ਕਿ ਪ੍ਰੋਮੀਥੀਅਸ ਦੀ ਪ੍ਰੇਮਿਕਾ ਸੀ, ਆਪਣੀ ਭੈਣ ਪੰਥੀਆ ਨੂੰ ਬੁਲਾ ਲੈਂਦੀ ਹੈ ਤਾਂ ਜੋ ਉਹ ਉਸ ਦੇ ਕੋਲ ਰਹਿ ਕੇ ਉਸ ਦੀ ਮਦਦ ਕਰ ਸਕਣ। ਜਿਊਸ ਦੇ ਹੁਕਮ ਨਾਲ ਪਹਿਲੀ ਇਨਸਾਨੀ ਔਰਤ ਪੰਡੋਰਾ ਬਣਾਈ ਜਾਂਦੀ ਹੈ ਤਾਂ ਜੋ ਮਨੁੱਖਤਾ ਨੂੰ ਵੀ ਅੱਗ ਚਲਾਉਣ ਦੀ ਸਜ਼ਾ ਦਿੱਤੀ ਜਾ ਸਕੇ। ਉਸ ਨੂੰ ਖੂਬ ਸਜਾ ਕੇ, ਚਾਂਦੀ ਦਾ ਮੁਕਟ ਪਹਿਨਾ ਕੇ ਜਦੋਂ ਦੇਵਤਿਆਂ ਸਾਹਮਣੇ ਪੇਸ਼ ਕੀਤਾ ਜਾਂਦਾ ਹੈ ਤਾਂ ਉਹ ਵੀ ਉਸ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਹਨ। ਪੰਡੋਰਾ ਵਿੱਚ ਸਾਰੇ ਗੁਣ ਅਵਗੁਣ ਔਰਤਾਂ ਵਾਲੇ, ਜਿਵੇਂ ਕਿ ਈਰਖਾ, ਉਤਸੁਕਤਾ, ਧੋਖਾ, ਸੁੰਦਰਤਾ, ਚਲਾਕੀ ਵਗੈਰਾ ਸਭ ਕੁਝ ਦੇ ਦਿੱਤਾ ਜਾਂਦਾ ਹੈ। ਹਰ ਇੱਕ ਦੇਵਤਾ ਉਸ ਨੂੰ ਤੋਹਫੇ ਦਿੰਦਾ ਹੈ। ਅਸਲ ਵਿੱਚ ਇਹ ਤੋਹਫੇ ਮਨੁੱਖਤਾ ਲਈ ਦੁੱਖ ਹੀ ਸਾਬਤ ਹੋਣੇ ਸੀ। ਉਹਨਾਂ ਸਭ ਤੋਹਫਿਆਂ ਨੂੰ ਇੱਕ ਬਕਸੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਪ੍ਰੋਮੀਥੀਅਸ ਆਪਣੇ ਭਰਾ ਏਪੀਮੀਥੀਅਸ ਨੂੰ ਖਬਰਦਾਰ ਕਰਦਾ ਹੈ ਕਿ ਦੇਵਤਿਆਂ ਕੋਲੋਂ ਕੋਈ ਵੀ ਤੋਹਫਾ ਸਵੀਕਾਰ ਨਾ ਕਰੇ, ਪਰ ਉਹ ਨਜ਼ਰਅੰਦਾਜ਼ ਕਰਕੇ ਪੰਡੋਰਾ ਨੂੰ ਸਵੀਕਾਰ ਕਰਕੇ ਸ਼ਾਦੀ ਕਰ ਲੈਂਦਾ ਹੈ। ਹੁਣ ਜਿਊਸ ਪੰਡੋਰਾ ਨੂੰ ਉਹ ਖੂਬਸੂਰਤ ਬਕਸਾ ਸ਼ਾਦੀ ਦੇ ਤੋਹਫੇ ਦੇ ਤੌਰ ਤੇ ਦੇ ਦਿੰਦਾ ਹੈ। ਉੱਥੇ ਇਹ ਵੀ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਬਕਸਾ ਨਾ ਖੋਲ੍ਹਿਆ ਜਾਵੇ, ਲੇਕਿਨ ਪੰਡੋਰਾ ਇੰਨੇ ਵਧੀਆ ਬਕਸੇ ਨੂੰ ਦੇਖ ਕੇ ਲੋਭ ਵਿੱਚ ਆ ਜਾਂਦੀ ਹੈ ਅਤੇ ਉਸ ਨੂੰ ਖੋਲ੍ਹ ਦਿੰਦੀ ਹੈ। ਉਸ ਵਿੱਚੋਂ ਇੱਕ ਤੂਫਾਨ ਨਿਕਲਦਾ ਹੈ ਅਤੇ ਬਗੀਚੇ ਨੂੰ ਤਬਾਹ ਕਰ ਦਿੰਦਾ ਹੈ। ਉਸ ਵਿੱਚੋਂ ਹੋਰ ਵੀ ਬੁਰਾਈਆਂ, ਜਿਵੇਂ ਕਿ ਦੁੱਖ, ਪੀੜ ਜਾਂ ਦਰਦ, ਨਿਰਾਸ਼ਾ, ਮੌਤ ਨਿਕਲ ਜਾਂਦੇ ਹਨ ਤਾਂ ਜੋ ਇਹ ਸਭ ਮਨੁੱਖਤਾ ਨੂੰ ਤੰਗ ਕਰਨ ਅਤੇ ਉਸ ਦਾ ਜੀਣਾ ਮੁਸ਼ਕਲ ਕਰੀ ਰੱਖਣ। ਕਿਹਾ ਜਾਂਦਾ ਹੈ ਕਿ ਜੇਕਰ ਪ੍ਰੋਮੀਥੀਅਸ ਨੇ ਜਿਊਸ ਦੇ ਗੁੱਸੇ ਨੂੰ ਭੜਕਾਇਆ ਨਾ ਹੁੰਦਾ ਤਾਂ ਇਨਸਾਨ ਇੱਕ ਦਿਨ ਦਾ ਕੰਮ ਕਰਕੇ ਹੀ ਸਾਰੇ ਸਾਲ ਦਾ ਭੋਜਨ ਜੁਟਾ ਸਕਦਾ ਸੀ ਅਤੇ ਧੂੰਏਂ ਉੱਪਰ ਵੀ ਕਿਸ਼ਤੀ ਚਲਾ ਸਕਦਾ ਸੀ। ਧੂੰਏਂ ਉੱਪਰ ਤਾਂ ਬੇਸ਼ੱਕ ਅਸੀਂ ਹਵਾਈ ਜਹਾਜ਼ ਦੇ ਰੂਪ ਵਿੱਚ ਕਿਸ਼ਤੀ ਚਲਾ ਹੀ ਲਈ ਹੈ, ਪਰ ਪਹਿਲਾ ਕੰਮ ਆਮ ਆਦਮੀ ਲਈ ਤਾਂ ਬਹੁਤ ਔਖਾ ਹੈ। ਹੁਣ ਜਦੋਂ ਪੰਡੋਰਾ ਇਹ ਦੇਖਦੀ ਹੈ ਕਿ ਉਸਨੇ ਬਕਸਾ ਖੋਲ੍ਹ ਕੇ ਬਹੁਤ ਬੜੀ ਗਲਤੀ ਕਰ ਲਈ ਹੈ ਤਾਂ ਉਹ ਤੁਰੰਤ ਬਕਸਾ ਬੰਦ ਕਰਦੀ ਹੈ, ਪਰ ਉਸ ਵੇਲੇ ਤੱਕ ਬਕਸੇ ਵਿੱਚ ਇੱਕ ਹੀ ਚੀਜ਼, ਜਿਸ ਨੂੰ ਅਸੀਂ ਆਸ ਕਹਿੰਦੇ ਹਾਂ, ਉਹ ਥੱਲੇ ਬਚੀ ਸੀ। ਇਸ ਲਈ ਮਨੁੱਖਤਾ ਨੂੰ ਦੁੱਖਾਂ, ਤਕਲੀਫਾਂ ਅਤੇ ਸੰਘਰਸ਼ ਵਿੱਚ ਸਿਰਫ ਇੱਕ ਆਸ ਦਾ ਹੀ ਭਰੋਸਾ ਹੁੰਦਾ ਹੈ ਅਤੇ ਇਹ ਹੀ ਉਹਨਾਂ ਲਈ ਇੱਕ ਨਿਆਮਤ ਹੈ। ਐਪੀਮੀਥੀਅਸ ਵਾਪਸ ਆਉਂਦਾ ਹੈ ਤਾਂ ਪੰਡੋਰਾ ਉਸ ਨੂੰ ਸਭ ਕੁਝ ਦੱਸ ਦਿੰਦੀ ਹੈ ਅਤੇ ਬੇਨਤੀ ਕਰਦੀ ਹੈ ਕਿ ਉਸ ਨੂੰ ਮਾਰ ਦਿੱਤਾ ਜਾਵੇ, ਪਰ ਏਪੀਮੀਥੀਅਸ ਪੰਡੋਰਾ ਦਾ ਸਾਥ ਦਿੰਦੇ ਹੋਏ ਆਪਣੇ ਆਪ ਨੂੰ ਵੀ ਪੰਡੋਰਾ ਜਿੰਨਾ ਹੀ ਦੋਸ਼ੀ ਸਵੀਕਾਰ ਕਰਦਾ ਹੈ। ਸਾਡੀ ਭਾਸ਼ਾ ਵਿੱਚ ਪੰਡੋਰਾ ਦੇ ਬਕਸੇ ਨੂੰ ਭਾਨੂਮਤੀ ਦਾ ਪਿਟਾਰਾ ਵੀ ਕਿਹਾ ਜਾਂਦਾ ਹੈ। ਹੁਣ ਕੁਝ ਸਮੇਂ ਬਾਅਦ ਹਰਕੁਲੀਜ਼ ਆਪਣੀ 11ਵੀਂ ਸ਼ਰਤ ਪੂਰੀ ਕਰਨ ਲਈ ਸੋਨੇ ਦਾ ਸੇਬ ਲੈਣ ਜਾਂਦਾ ਹੈ, ਜਿਸ ਦੀ ਰਾਖੀ ਹੈਸੇਪਰਾਈਦੇ ਨਾਮ ਦੀ ਅਪਸਰਾ ਅਤੇ ਲਦੀਨ ਨਾਮ ਦਾ ਡਰੈਗਨ ਕਰ ਰਹੇ ਹੁੰਦੇ ਹਨ। ਉੱਥੇ ਹੀ ਉਸ ਨੂੰ ਪ੍ਰੋਮੀਥੀਅਸ ਇੱਕ ਚਟਾਨ ਨਾਲ ਬੰਨ੍ਹਿਆ ਹੋਇਆ ਮਿਲਦਾ ਹੈ। ਹਰਕੁਲੀਜ਼, ਜੋ ਇੱਲ ਉਸ ਦਾ ਕਲੇਜਾ ਖਾ ਰਹੀ ਹੈ, ਉਸ ਨੂੰ ਆਪਣੇ ਤੀਰ ਨਾਲ ਫੁੰਡ ਕੇ ਪ੍ਰੋਮੀਥੀਅਸ ਨੂੰ ਆਜ਼ਾਦ ਕਰ ਦਿੰਦਾ ਹੈ।
ਪਰ ਜ਼ਿਊਸ ਉਸ ਸੰਗਲ ਦੀ ਇੱਕ ਚੇਨ ਦੇ ਰੂਪ ਵਿੱਚ, ਜਿਸ ਨਾਲ ਉਸ ਚਟਾਨ ਦਾ ਟੁਕੜਾ ਵੀ ਲਟਕਿਆ ਹੁੰਦਾ ਹੈ, ਪ੍ਰੋਮੀਥੀਅਸ ਨੂੰ ਪਹਿਨਾ ਦਿੰਦਾ ਹੈ ਤਾਂ ਜੋ ਉਸ ਨੂੰ ਆਪਣੀ ਸਜ਼ਾ ਯਾਦ ਰਹੇ। ਅੰਤ ਹਰਕੁਲੀਜ਼ ਏਸ਼ੀਆ ਅਤੇ ਪ੍ਰੋਮੀਥੀਅਸ ਨੂੰ ਇੱਕ ਇੱਕ ਗੁਫਾ ਦਾ ਰਸਤਾ ਦੱਸਦਾ ਹੈ ਕਿ ਉਹ ਉੱਥੇ ਸੁਖੀ ਰਹਿ ਸਕਦੇ ਹਨ। ਪ੍ਰੋਮੀਥੀਅਸ ਹਰਕੁਲੀਜ਼ ਦਾ ਧੰਨਵਾਦ ਕਰਦਾ ਹੈ ਅਤੇ ਉਹ ਆਪੋ ਆਪਣੇ ਰਸਤੇ ਚਲੇ ਜਾਂਦੇ ਹਨ, ਰਸਤੇ ਚਲੇ ਜਾਂਦੇ ਹਨ। ਇਹ ਸੀ ਅੱਜ ਦੀ ਕਹਾਣੀ। ਫਿਰ ਪੇਸ਼ ਹੋਵਾਂਗਾ ਕਿਸੇ ਹੋਰ ਕਹਾਣੀ ਨਾਲ। ਤਦ ਤੱਕ ਆਪ ਸਭ ਦਾ ਬਹੁਤ ਬਹੁਤ ਧੰਨਵਾਦ।